ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਦੁਨੀਆ ਦੇ ਅੱਜ ਤੱਕ ਦੇ ਸਭ ਤੋਂ ਜ਼ਿਆਦਾ ਸੇਫ ਜਹਾਜ਼ ਏਅਰਬਸ 380 ਦੀ। ਤੇ ਇਹ ਜਿਹੜਾ ਡਬਲ ਡੈਕ ਜਹਾਜ਼ ਆ, ਅੱਜ ਤੱਕ ਇਹਨੂੰ 18 ਸਾਲ ਹੋ ਚੁੱਕੇ ਆ। ਇਹਦਾ ਜਿਹੜਾ ਟਰੈਕ ਰਿਕਾਰਡ ਆ, ਉਹ ਬਹੁਤ ਹੀ ਜ਼ਿਆਦਾ ਵਧੀਆ, ਬਿਨਾਂ ਕਿਸੇ ਇੱਕ ਵੀ ਡੈਥ ਦੇ। ਨੰਬਰ 2 ਦੇ ਉੱਪਰ ਜਹਾਜ਼ ਹੈਗਾ ਏਅਰਬਸ ਵਾਲਿਆਂ ਦੀ ਬਿਲਕੁਲ ਰਾਈਵਲ ਕੰਪਨੀ ਤੇ ਉਹਨਾਂ ਤੋਂ ਵੀ ਪੁਰਾਣੀ ਕੰਪਨੀ ਬੋਇੰਗ, ਤੇ ਬੋਇੰਗ ਦਾ ਜਹਾਜ਼ 717। ਬੋਇੰਗ 717 ਨੂੰ ਕਿੰਨਾ ਟਾਈਮ ਹੋ ਚੁੱਕਿਆ? ਤਕਰੀਬਨ 30 ਸਾਲ ਤੋਂ ਵੀ ਜ਼ਿਆਦਾ। ਇਸ ਜਹਾਜ਼ ਦੇ ਵਿੱਚ ਦੋ ਰੋਲਸ ਰਾਇਸ ਦੇ ਇੰਜਣ ਲੱਗੇ ਹੋਏ ਆ ਤੇ ਅੱਜ ਵੀ ਇਹਦੇ ਤਕਰੀਬਨ 99 ਜਹਾਜ਼ ਅਲੱਗ-ਅਲੱਗ ਏਅਰਲਾਈਨਸ ਦੇ ਕੋਲੇ ਆ, ਜਿਨ੍ਹਾਂ ਦੇ ਵਿੱਚੋਂ ਹੈਗੀਆਂ ਨੇ ਹਵਾਈਨ ਏਅਰਲਾਈਨ ਤੇ ਦੂਸਰੀ ਹੈਗੀ ਆ ਡੈਲਟਾ। ਜਿਹੜਾ ਮੈਂ ਤੀਸਰਾ ਜਹਾਜ਼ ਤੁਹਾਨੂੰ ਹੁਣੇ ਦੱਸੂੰਗਾ, ਉਹ ਤੁਹਾਨੂੰ ਪੂਰੀ ਤਰ੍ਹਾਂ ਨਾਲ ਹੈਰਾਨ ਕਰ ਦੂਗਾ। ਉਹ ਉਹੀ ਜਹਾਜ਼ ਆ ਜਿਹੜਾ ਜਹਾਜ਼ ਏਅਰ ਇੰਡੀਆ ਦੇ ਕੋਲੇ ਸੀ ਤੇ ਜਿਹਦਾ ਉਸ ਦਿਨ ਕ੍ਰੈਸ਼ ਹੁੰਦਾ, ਬੋਇੰਗ 787 ਡ੍ਰੀਮਲਾਈਨਰ। ਇਸ ਜਹਾਜ਼ ਨੂੰ ਕੰਮ ਦੇ ਉੱਪਰ ਲੱਗੇ ਹੋਏ ਤਕਰੀਬਨ 14 ਸਾਲ ਤੋਂ ਜ਼ਿਆਦਾ ਹੋ ਚੁੱਕੇ ਆ ਤੇ ਇਸ ਵਾਲੇ ਕ੍ਰੈਸ਼ ਤੋਂ ਪਹਿਲਾਂ ਇਸ ਪਲੇਨ ਦਾ ਕਦੇ ਵੀ ਕੋਈ ਵੀ ਕ੍ਰੈਸ਼ ਨਹੀਂ ਹੋਇਆ। airlinerating.com ਤੋਂ, ਇਹ ਉਹ ਵੈਬਸਾਈਟ ਆ ਜਿਹੜੀ ਜਹਾਜ਼ਾਂ ਦੇ ਨਾਲ ਰਿਲੇਟਡ ਸਭ ਤੋਂ ਜ਼ਿਆਦਾ ਆਥੈਂਟਿਕ ਡਾਟਾ ਹਮੇਸ਼ਾ ਲੈ ਕੇ ਆਉਂਦੀ ਆ। ਸਭ ਤੋਂ ਜ਼ਿਆਦਾ ਦੁਨੀਆ ਦੀ ਸੇਫ ਏਅਰਲਾਈਨ ਕਿਹੜੀ ਆ? Air New Zealand. Air New Zealand ਦੇ ਜਿਹੜੇ ਜਹਾਜ਼ ਨੇ, ਉਹ ਤੁਸੀਂ ਵੀ ਦੇਖਿਆ ਹੋਣਾ, ਉਹ ਇੱਕੋ ਇੱਕ ਦੁਨੀਆ ਦੇ ਜਹਾਜ਼ ਨੇ ਜਿਹੜੇ ਕਾਲੇ ਰੰਗ ਦੇ ਕੀਤੇ ਹੁੰਦੇ ਆ, ਤਾਂ ਇਸੇ ਕਰਕੇ ਇਹ ਵੈਸੇ ਵੀ ਪੂਰੀ ਦੁਨੀਆ ਦੇ ਜਹਾਜ਼ਾਂ ਤੋਂ ਬਿਲਕੁਲ ਅਲੱਗ ਦਿਖਦੇ ਆ। ਦੂਸਰੇ ਨੰਬਰ ਦੇ ਉੱਪਰ ਸੇਫਟੀ ਦੇ ਉੱਪਰ ਜਿਹੜੀ ਇਸ ਸਾਲ ਦੀ ਏਅਰਲਾਈਨ ਹੈਗੀ ਆ, ਉਹ ਹੈਗੀ ਆ ਕੰਤਸ, ਆਸਟ੍ਰੇਲੀਆ ਦੀ ਸਭ ਤੋਂ ਵੱਡੀ ਏਅਰਲਾਈਨ। 105 ਸਾਲਾਂ ਦੇ ਵਿੱਚ ਇੱਕ ਵਾਰ ਵੀ ਇਹਨਾਂ ਦੇ ਜਿਹੜੇ ਜਹਾਜ਼ ਨੇ, ਉਹ ਕਦੇ ਵੀ ਦੁਰਘਟਨਾਗ੍ਰਸਤ ਨਹੀਂ ਹੋਏ। ਕੰਤਸ ਪੂਰੀ ਦੁਨੀਆ ਦੀ ਇੱਕੋ ਇੱਕ ਏਅਰਲਾਈਨ ਆ ਜਿਹਦੇ ਜਹਾਜ਼ ਸੱਤੇ ਦੇ ਸੱਤੇ ਮਹਾਦੀਪਾਂ ਦੇ ਵਿੱਚ ਜਾਂਦੇ ਆ।